ਸਤਿ ਸ੍ਰੀ ਅਕਾਲ ਜੀ। ਵੇਖੋ ਫੁੱਟਬਾਲ ਦੀ ਟੀਮ, ਨਿੱਕੀ ਤੋਂ ਨਿੱਕੀ ਤੇ ਵੱਡੀ ਤੋਂ ਵੱਡੀ। ਹੈ ਭੂਆ, ਨਿੱਕੀ ਤੋਂ ਨਿੱਕੀ ਤੇ ਵੱਡੀ ਤੋਂ ਵੱਡੀ ਟੀਮ।
ਆਹੋ।
ਭੂਆ
ਸਾਰਿਆਂ ਤੋਂ ਨਿੱਕਾ ਤੇ ਸਾਰਿਆਂ ਤੋਂ ਵੱਡਾ ਮੈਂਬਰ, ਸਾਰਿਆਂ ਤੋਂ ਨਿੱਕਾ ਤੇ ਸਾਰਿਆਂ ਤੋਂ ਵੱਡਾ ਮੈਂਬਰ ਸਾਡੇ ਘਰ ਦਾ ਗੁਰਵਰ ਨਿੱਕਾ ਤੇ ਵੱਡਾ ਡੈਡੀ ਜੀ।
ਹੈ ਕੌਣ? ਆਹੋ।
ਉੱਤੇ ਬਹਿ ਗਿਆ ਈ ਓ।
ਦਾਦਾ ਪੋਤਾ, ਦਾਦੇ ਪੋਤੇ ਦੀ ਜੋੜੀ।
ਦਾਦਾ ਪੋਤਾ ਫੁੱਟਬਾਲ ਦਾ ਮੈਚ ਲੱਗਾ ਦੋਵਾਂ 'ਚ। ਹਿੱਸਾ ਦਾਦੀ ਵੀ ਪਾਈ ਜਾਂਦੀ ਹੈ, ਨਾਲੇ ਦੰਦਾਂ 'ਚ ਤੀਲਾ ਮਾਰੀ ਜਾਂਦੀ ਹੈ। ਇਹ ਪਤਾ ਨਹੀਂ ਕਿਹੜਾ ਬੱਕਰਾ ਖਾ ਕੇ ਆਈ ਹੈ। ਹੈਂ,
ਆਪਣੇ ਦਾਦੇ ਵੱਲ, ਦਾਦੇ ਵੱਲ, ਦਾਦੇ ਵੱਲ।
ਮਾਰ ਦੇ, ਮਾਰ ਦੇ।
ਮੈਂ ਕਿਹਾ ਆਹ ਵਾਲੀ ਇੰਨੀ ਬੜੀ ਆ, 16 ਮਿੰਟ ਦੀ ਹੋ ਗਈ ਆ। Just okay.
ਨੀ
ਹੁਣ ਅਗਲੀ ਵੀਡੀਓ ਕਰੋ ਸਟਾਰਟ।
ਓਏ,
ਚੱਲ ਚੱਲ ਚੱਲ।
ਗੇਮ।
ਤੂੰ ਕੁੜੀਆਂ ਰਵਾ ਦਿੰਨੀ ਆ ਮੁੰਡੇ ਨੂੰ।
ਚਲੋ।
ਅੱਜ ਚੱਲਣ ਦੀ ਤਿਆਰੀ, ਕਾਕੇ ਨੇ ਆਉਣਾ ਨਵੇਂ ਨੇ ਤੇ ਵੇ ਤਿਆਰੀਆਂ ਚੱਲਣ ਡੀਆਂ। ਲੰਗੋਟ ਲੰਗੋਟ ਗਿਣੇ ਜਾਣ ਡੇ ਲੰਗੋਟ।
33 ਤੇ ਆ ਹੋ ਗਿਆ, ਬਾਕੀ ਜਿਹੜੇ ਅਸੀਂ ਨਵੇਂ ਲਏ ਆ ਹਰੇ 6 6 ਇੱਕ ਪੈਕਟ ਚ ਹਨਾ, 6 6 12 ਉਹ ਲਏ ਆ। ਬਾਕੀ ਕਾਕੇ ਦੀ ਭੂਆ ਨੇ ਉਹਨੇ ਲਏ।
ਭੂਆ ਨੇ ਵੀ ਕਿੰਨੇ ਲਏ।
ਆਹੋ, ਕਿਉਂਕਿ ਡਾਕਟਰ ਪਹਿਲੇ ਦਿਨ ਨੈਪੀ ਨਹੀਂ ਨਾ, ਉੱਥੇ ਹਸਪੀਟਲ ਤੱਕ ਨੈਪੀ ਨਹੀਂ ਲਾਉਣ ਦਿੰਦੇ ਉਹ।
ਹੁਣ ਤੇ ਭਾਵੇਂ ਮੈਂ ਵੀ ਬੰਨੀ ਜਾਵਾਂ ਤੇ ਤਾਂ ਵੀ ਨਹੀਂ ਮੁੱਕਣੀ।
ਆਹੋ। ਵੇਖੀ ਆ ਕੇ ਮੁਕਾ ਕੇ ਦੱਸਦਾ ਤੈਨੂੰ ਨਿਆਣਾ ਨਾ, ਤੈਨੂੰ ਮੁਕਾ ਕੇ ਦੱਸੂ ਤੇ ਤਾਂ ਕੀ।
ਜੇ ਇਹਨਾਂ ਦੇ ਜਿੰਨੇ ਆਉਣਾ ਉਹਨੇ ਥੋੜੇ ਆ।
ਹਾਂ, ਇਹ ਇਹੋ ਹੀ ਲੱਭਦੇ ਹੁੰਦੇ ਘਰ ਦੇ ਹਰ ਮੰਜੇ ਤੇ।
ਓਏ ਓਏ ਓਏ,
ਕੀ
ਲੱਲਾ ਚਾਚੂ ਨੇ ਮਾਰਿਆ।
ਨਹੀਂ ਚਾਚੂ ਐ
ਇੱਕ ਦੇ ਤੇ ਕੱਲ ਦੀ ਲੜ ਗਈ ਮੱਖੀ ਤੇ ਉਹਨੇ ਵਕਤ ਪਾਇਆ।
ਦੋ ਸ਼ਹਿਦ ਵਾਲੀ ਮੱਖੀ ਲੜੀ ਉਹ।
ਉਹਨੂੰ ਜਦੋਂ ਚੇਤਾ ਆ ਜਾਂਦਾ ਤੇ ਉਹ ਕਹਿੰਦਾ ਵੀ ਮੈਨੂੰ ਪੀ ਹੋਣ ਡਈ। ਕਿੱਥੋਂ ਦੀ ਪੀ ਓਏ? ਤੇ ਅੱਜ ਤਿਆਰੀਆਂ ਹੋਣ ਡੀਆਂ ਫੁੱਲ ਤੇ ਅੱਜ ਜਾ ਰਹੇ ਆਪਾਂ।
ਤਿਆਰੀਆਂ ਬੜੇ ਦਿਨਾਂ ਦੀਆਂ ਹੋਣੀਆਂ,
ਤਿਆਰੀਆਂ ਤੇ ਬੜੇ ਦਿਨਾਂ ਦੀਆਂ ਉੱਦਾਂ ਹੋਣ ਡੀਆਂ,
ਥੋੜੀਆਂ ਥੋੜੀਆਂ ਬੜੇ ਦਿਨਾਂ ਤੋਂ।
ਥੋੜੀਆਂ ਥੋੜੀਆਂ।
ਪਰ ਸਾਡੇ ਕੋਲ ਵਲੌਗ ਹੀ ਨਹੀਂ ਬਣਾਏ ਗਏ, ਉਹਦੇ ਲਈ ਸੌਰੀ। ਬਾਕੀ ਤੁਹਾਨੂੰ ਅਗਲੇ ਵਿਖਾਵਾਂਗੇ ਆਪਾਂ ਹਸਪੀਟਲ ਜਾ ਕੇ ਤੇ ਜਦੋਂ ਆਊ ਕਾਕਾ, ਕਾਕਾ ਆਉਂਦਾ, ਕਾਕੀ ਆਉਂਦੀ, ਜੋ ਵੀ ਆਊ ਸਿਰ ਮੱਥੇ।
ਪਹਿਲਾਂ ਤਾਂ ਕਾਕਾ ਹੀ ਕਹਿਣਾ ਵਾ।
ਹਾਂ, ਉਹਦਾ ਕਾਕਾ ਹੀ ਕਹਿਣਾ ਆਪਾਂ,
ਆਹੋ
ਸਾਡੇ ਵਾਸਤੇ ਕਾਕਾ ਹੀ ਆਉਣਾ, ਜਿਹੜਾ ਮਰਜ਼ੀ ਆ ਜੇ।
ਆਹੋ,
ਰੌਣਕ ਤੇ ਆਊਗੀ ਨਾ।
ਹਾਂ, ਰੌਣਕ ਤੇ ਆਊ ਜੀ ਆਊ।
ਜੀ ਚਾਹੀਦਾ। ਜੇ ਧੀ ਆਈ ਤੇ ਜ਼ਿਆਦੀ ਰੌਣਕ ਆ, ਤੇ ਮੁੰਡਾ ਆਇਆ ਉਹ ਵੀ ਰੌਣਕ ਵਾ।
ਬਿਲਕੁਲ।
ਤੈਨੂੰ ਪਤਾ ਹੀ ਆ ਹੁਣ ਸਮਰੀਤ ਤੇ ਗੁਰਵਰ ਭਾਵੇਂ ਜਿੱਦਾਂ ਮਰਜ਼ੀ ਆਪੋ ਆਪਣੀ ਥਾਂ ਦੋਵੇਂ ਬੱਚੇ ਚਾਹੀਦੇ ਹੁੰਦੇ ਆ, ਪਰ ਸਮਰੀਤ ਦੀ ਜ਼ਿਆਦੀ ਰੌਣਕ ਆ।
ਸਹੀ ਗੱਲ ਆ।
ਇੱਧਰ ਵੀ ਆ ਜਾਂਦੀ, ਉੱਧਰ ਵੀ, ਉੱਧਰ ਵੀ ਨਿਆਣੇ।
ਕੁੜੀਆਂ ਵੈਸੇ ਵੀ ਮੋਹ ਜ਼ਿਆਦਾ ਲੈਂਦੀਆਂ ਵਾ।
ਮੁੰਡੇ ਦਾ, ਹਾਂ, ਮੁੰਡੇ ਦਾ ਥੋੜਾ ਜਿਹਾ ਫਰਕ ਪੈ ਜਾਂਦਾ।
ਕੁੜੀਆਂ ਨਾਲ ਮੋਹ ਜ਼ਿਆਦਾ ਹੁੰਦਾ।
ਹੂੰ।
ਕਿਉਂਕਿ ਕੁੜੀ ਨੇ ਆ ਕੇ ਕਿਚਨ ਦੇ ਵਿੱਚ ਵੜਨਾ ਹਨਾ, ਰੋਟੀਆਂ ਪਕਾਉਣੀਆਂ।
ਉਧਰ ਭਲਵਾਨ ਨੇ ਨਹਾਈ ਧੋਈ ਕਰ ਲਈ ਆ।
ਹਾਂ।
ਉਹਨੇ ਸਿਰ ਸੁਰ ਨਹਾ ਲਿਆ, ਉਹਨੂੰ ਪਤਾ 2 ਦਿਨ ਲਾ ਜਾਣੇ ਤਿੰਨ।
ਨਹੀਂ, ਮੈਂ ਕਾਕੇ ਦੇ ਮੱਥੇ ਲੱਗਾ ਸੱਚੀ ਮੂੰਹ। ਕਾਕਾ ਚੰਗੀ ਆਦਤਾਂ ਪਾਊਗਾ ਤੈਨੂੰ।
ਤੇ ਕੱਲ ਨੂੰ ਤੇ ਫੇਰ ਅਸੀਂ ਨਹਾਉਣ ਵਾਲੇ ਹੋ ਜਾਣਾ।
ਗੁੜਤੀ ਕਿਹਦੀ ਦਵਾਉਣੀ ਆ?
ਹੈ, ਗੁੜਤੀ ਇਹਦੀ ਦਵਾਉਣੀ ਆ।
ਗੁੜਤੀ ਕਿਹਦੀ? ਇਹਦੀ?
ਹੂੰ।
ਨਹੀਂ, ਇਹਦੀ ਨੀ ਦਵਾਉਣੀ।
ਨਹੀਂ, ਇਹਦੀ ਦਵਾਉਣੀ ਆ।
ਜੇ ਸੁਸਤ ਹੋ ਗਿਆ ਤੇ ਉਹ।
ਮੈਂ ਜਿਹਨੂੰ ਨਾਲ ਗੁੱਤੀ ਦਿੱਤੀ ਨਾ ਤੱਕ ਕਾਮਯਾਬ ਹੀ ਰਹੇ।
ਹਾਂ।
ਇਹਦੀ ਦਵਾਉਣੀ, ਭਲਵਾਨੀ ਚ ਪਾਉਣਾ ਮੈਨੂੰ।
ਤੇ ਆਪਣੇ ਨੂੰ ਦਿੱਤੀ ਨਹੀਂ ਇਹਨੇ।
ਜੇ ਮੁੰਡਾ ਹੋਇਆ ਨਾ, ਫੇਰ ਭਲਵਾਨੀ ਚ ਪਾਉਣਾ।
ਉਹ ਭਲਵਾਨ ਨਹੀਂ, ਉਦਾਂ ਗੁੱਤੀ ਦੇਵਾਂਗੇ, ਭਲਵਾਨੀ ਭਲੂਨੀ ਦਾ ਪਤਾ ਨਹੀਂ।
ਹੂੰ।
ਆਪਣੇ ਨੂੰ ਕਿਉਂ ਨਹੀਂ ਦਿੱਤੀ ਫਿਰ?
ਹੂੰ।
ਆਪਣੇ ਨੂੰ ਕਿਉਂ ਨਹੀਂ ਦਿੱਤੀ?
ਮੇਰਾ ਦਿਲ ਬੜਾ ਥੋੜਾ, ਮੈਂ ਗੁੱਤੀ ਨਹੀਂ ਦੇਣੀ।
ਹਾਂ।
ਮੇਰਾ ਦਿਲ ਬੜਾ ਥੋੜਾ।
ਇਹਨੇ ਚੁੱਕਣਾ ਨਹੀਂ ਆ।
ਹੂੰ।
ਹਾਂ, ਇਹਨੇ ਇੰਨਾ ਇੰਨਾ ਏਦਾਂ ਕਰਨਾ, ਇਹਨੇ ਏਡੇ ਏਡੇ ਵੱਡੇ ਹੱਥ
ਮੇਰੇ
ਗੁੜਤੀ ਮੰਨੋ ਦੀ,
ਏਦਾਂ।
ਮੇਰੇ ਵਾਲਾ ਹਾਲ ਹੀ ਇਹਦਾ ਵੀ।
ਹਾਂ।
ਗੁੜਤੀ ਮੰਨੋ ਦੀ ਕੰਮ ਕੁਮ ਚੰਗਾ ਕਰਦੀ ਹੈ।
ਵਾਕਿਆ ਇਹ ਵੀ ਗੱਲ ਸਹੀ ਹੈ, ਹੁਸ਼ਿਆਰ ਹੋਊਗਾ ਪੜ੍ਹਾਈ ਪੜੂਈ ਚ।
ਹੂੰ।
ਇਹਨੂੰ ਫੜਾਉਣਾ ਨਾ ਜਦੋਂ, ਇਹਨੂੰ ਏਦਾਂ ਨਿੱਕਾ ਜਿਹਾ ਇਹਦੇ ਹੱਥ 'ਚ ਲੱਗਣਾ, ਇਹਨੇ ਕਹਿਣਾ ਏਦਾਂ ਦਾ ਕਰਨਾ, ਇਹਨੇ ਕਹਿਣਾ, ਚੁੱਕੋ ਚੁੱਕੋ ਇਹਨੂੰ, ਚੁੱਕੋ ਚੁੱਕੋ, ਛੇਤੀ ਚੁੱਕੋ।
ਜਿਹੜਾ ਕੰਮ ਕੁਮ ਕਰਦਾ ਬੰਦਾ ਗੁੜਤੀ ਦੀ ਦਵਾਈ।
ਹੂੰ।
ਮੇਰੇ ਘਰੇ ਮੈਂ ਤਾਂ ਐਸ਼ ਲਿਖੀ ਹੈ ਫਿਰ।
ਇਹ ਤੂੰ ਦੇ।
ਆ ਤੇ ਮਾੜਾ, ਫਿਰ ਉਹ ਵੀ ਐਸ ਲਊਗਾ ਸਗੋਂ।
ਆਹੋ।
ਆਹੋ, ਤੇਰੇ ਚ ਲਿਖੀ ਹੈ ਤੇ ਫਿਰ ਉਹ ਵੀ ਲਊਗਾ।
ਮੇਰੇ ਘਰੇ ਮੈਂ ਤਾਂ ਹਾਂ, ਮੇਰੇ ਘਰੇ ਮੈਂ ਤਾਂ ਐਸ਼ ਹੀ ਕੀਤੀ ਅਜੇ ਤੱਕ ਬਾਬੇ ਦੀ ਕਿਰਪਾ ਨਾਲ।
ਆਹੋ।
ਤੇ ਹੁਣ ਕਹਿਣ ਦੇ ਨਾ ਐਸ਼ ਕੀਤੀ, ਜਦੋਂ ਮੈਂ ਕਹਦਾ ਨਾ ਮੰਜੂ ਤੁਸੀਂ ਤੇ ਵਿਹਲੇ ਐਸ਼ ਕਰਦੇ ਨੇ, ਮੈਂ ਪੰਜਵੀਂ ਛੇਵੀਂ ਤੋਂ ਹੱਡ ਤੁੜਾਉਣੇ ਸ਼ੁਰੂ ਕਰਤੇ ਭਲਵਾ।
ਤੇ ਉਹ ਮਿਹਨਤ ਕੀਤੀ ਆ ਤੇ ਐਸ਼ ਕੀਤੀ ਆ।
ਤੇ ਫਿਰ ਉਹ ਵੀ ਦੱਸਿਆ ਕਰੋ ਨਾ ਵੀ ਮਿਹਨਤ
ਮੈਂ ਘੁੰਮਣ ਫਿਰਨ ਡਿਆ ਪਿਆ ਸੀ, ਮੈਂ ਜੋ ਸਾਰਾ ਪੰਜਾਬ ਇੰਡੀਆ ਘੁੰਮ ਲਿਆ ਵਾ, ਬਾਹਰ ਵੀ ਘੁੰਮ ਲਿਆ ਵਾ। ਕਬੱਡੀ ਦੇ ਤੇ ਘੁੰਮਿਆ।
ਆਹੋ, ਤੇ ਮੇਰੇ ਵਿਆਹ ਹੋਣ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਘੁੰਮ ਲਿਆ ਇਹਨੇ।
ਤੇ ਮੁੜ ਕੇ ਤੈਨੂੰ ਘੁਮਾਇਆ ਹੀ ਨਹੀਂ।
ਮੈਨੂੰ ਕੱਲੀ ਬਸ ਡਲਹੌਜੀ ਚੱਲ ਡਲਹੌਜੀ, ਜਦੋਂ ਕਹਿਣਾ ਘੁੰਮਣ ਚਲੋ, ਚੱਲ ਡਲਹੌਜੀ। ਹੁਣ ਮੈਂ ਬਾਅਦ ਚ ਆ ਕੇ ਗਈ, ਮੈਂ ਨੀ ਜਾਣਾ ਡਲਹੌਜੀ।
ਸਾਡੇ ਘਰ ਸਾਰੇ ਪੜ੍ਹੇ ਮੇਰੇ ਤੋਂ ਜ਼ਿਆਦਾ ਵਾ ਤੇ ਸਰਕਾਰੀ ਨੌਕਰੀ ਮੈਨੂੰ ਮਿਲੀ। ਇਹ ਸਭ ਕਿਸਮਤ ਦੀ ਗੱਲਾਂ।
ਇਹ
ਕਿਸਮਤ ਦੀਆਂ, ਮੈਂ ਤਾਂ ਹੀ ਕਹਿੰਦੀ ਆ ਕਿ ਨਹੀਂ ਮੈਟਰ ਕਰਦਾ ਕਿ ਬੱਚਾ ਫਸਟ ਆਉਂਦਾ, ਸੈਕਿੰਡ ਆਉਂਦਾ, ਕਿੰਨਾ ਵੀ ਹਨਾ।
ਨਹੀਂ।
ਹਮੇਸ਼ਾ ਆਪਾਂ ਖੱਪਦੇ ਰਹੀਦਾ ਕਿ ਬੱਚੇ ਨੂੰ ਕਹੋ ਫਸਟ ਆਵੇ, ਫਸਟ ਆਵੇ ਹਨਾ। ਆਪਣੇ ਮਨ 'ਚ ਲੱਗੀ ਰਹਿੰਦੀ ਦੌੜੇ ਹੋਈ ਵੀ ਫਲਾਣੇ ਦਾ ਬੱਚਾ, ਇੱਕ ਤੇ ਇੱਕ ਦੂਜੇ ਨੂੰ ਨਹੀਂ ਟਿਕਣ ਦੇਈਦਾ।
ਹੂੰ। ਹੂੰ। ਹੂੰ।
ਕਿੰਨੇ ਨੰਬਰ ਤੇ ਆਉਂਦਾ ਬੱਚਾ ਇਹ ਕੁਛ ਨਹੀਂ, ਬਾਅਦ ਵਿੱਚ ਕਿਸਮਤ ਹੀ ਮੈਟਰ ਕਰਦੀ।
ਕਿਸਮਤਾਂ ਲੜਦੀਆਂ। ਬੱਚੇ ਨੂੰ ਦੱਸੋ ਕਿ ਨੀਤ ਸਾਫ਼ ਰੱਖੇ, ਮਿਹਨਤ ਕਰੇ, ਸਭ ਕੁਝ ਮਿਲਦਾ।
ਹੂੰ। ਬਿਲਕੁਲ।
ਮਿਹਨਤ ਕਰਾਂਗੇ ਫੇਰ ਹੀ ਮਿਲਣਾ ਵਾ।
ਹੂੰ।
ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਤੇ ਕਰਨੀ ਪੈਂਦੀ ਹੈ।
ਜੇ ਇਦਾਂ ਕਹੀ ਜਾਈਏ, ਜਿੱਦਾਂ
ਜਿਹਨੇ ਪਹਿਲਾਂ ਮਿਹਨਤ ਕਰ ਲਈ ਉਹਨੂੰ ਬਾਅਦ ਚ ਐਸ ਵਾ।
ਹੂੰ।
ਮਨੇ ਜਿੱਦਾਂ ਲਾਟਰੀ ਪਾ ਦਈਏ ਸੋਨੂ ਨੂੰ, ਸਾਲ ਹੋ ਗਿਆ ਲਾਟਰੀ ਪਾਉਂਦੇ ਨੂੰ।
ਯਾਰ ਕੋਈ ਨਹੀਂ, ਨਿਕਲੂ ਕਦੇ ਨਾ ਕਦੇ, ਰੱਬ ਸੁਣੂਗਾ ਹੀ।
ਹਾਂ।
ਜਿਹੜਾ ਬਚਪਨ ਚ ਬੰਦਾ ਮਿਹਨਤ ਕਰ ਲੈਂਦਾ ਨਾ 18 ਸਾਲ ਤੱਕ,
ਹੂੰ। ਉਹਦਾ ਬੰਦੇ ਮੈਂ ਬੜੀ ਕੀਤੀ ਹੈ, ਪਰ ਮੇਰੇ ਕੋਲ ਕੱਖ ਨਹੀਂ ਬਚਿਆ।
ਉਹ ਬਾਅਦ ਚ ਨਜ਼ਾਰੇ ਲੈਂਦਾ ਵਾ। ਜਿਹੜਾ ਪਹਿਲਾਂ ਐਸ਼ ਕਰਦਾ ਉਹਨੂੰ ਬਾਅਦ ਚ ਕੰਮ ਕਰਨਾ ਪੈਂਦਾ ਹੈ। ਜਿੱਦਾਂ ਡੈਡੀ ਨੇ ਪਹਿਲਾਂ ਬੜੀ ਐਸ਼ ਕੀਤੀ, ਬਾਅਦ ਚ ਕੰਮ ਕਰਨਾ ਪਿਆ ਉਹਨੂੰ।
ਹੂੰ।
ਮੈਂ ਮੈਨੂੰ 10ਵੀਂ ਕਰਕੇ ਤੇ ਚਲ ਗਿਆ ਸੀ ਰਾਜਸਥਾਨ, 10ਵੀਂ ਦੇ ਪੇਪਰ ਦੇ ਕੇ ਮੈਂ ਰਿਜ਼ਲਟ ਵੀ ਨਹੀਂ ਵੇਖਿਆ।
ਹੂੰ। ਉਹੀ ਤੇ ਸਾਨੂੰ ਵੀ ਕਹੀਦਾ ਨਾ, ਲੱਕ ਕੰਮ ਕਰਦਾ ਹੀ ਉਹ ਬਾਅਦ ਚ ਬੱਚੇ ਦਾ ਹਨਾ।
ਹੂੰ, ਲੱਕ ਕੰਮ ਕਰਦਾ, ਇਹ ਕਿਸਮਤ ਹੁੰਦੀ ਆ।
ਤੇ ਕੀ ਬੱਚੇ ਨੇ ਕਿੱਦਾਂ ਇੱਕ ਪਰਮਾਤਮਾ ਕੋ ਮੰਗਿਆ ਕਰੋ ਵੀ ਨਸ਼ੇ ਪੱਤੇ ਤੋਂ ਦੂਰ ਰਵੇ ਬੱਚਾ ਹਨਾ।
ਹਾਂ, ਬਿਲਕੁਲ ਬਿਲਕੁਲ।
ਜਿਹੜਾ ਨਸ਼ੇ ਪੱਤੇ 'ਚ ਪੈਂਦਾ ਉਹਦੀ ਮਾਂ ਦੀ ਜ਼ਿੰਦਗੀ ਬਰਬਾਦ, ਬਿਲਕੁਲ ਬਰਬਾਦ ਹੋ ਜਾਂਦੀ।
ਸਭ ਤੋਂ ਵੱਡੀ ਗੱਲ ਇਹੋ ਹੀ ਆ। ਸਾਰੇ ਟੱਬਰ ਦੀ।
ਸਾਰੇ ਟੱਬਰ ਦੀ ਹੁੰਦੀ ਆ ਪਰ ਮਾਂ ਦੀ ਜ਼ਿਆਦੀ ਹੋ ਜਾਂਦੀ ਆ।
ਹੂੰ।
ਤੇ ਮੇਰਾ ਸੱਤਵੀਂ ਕਲਾਸ 'ਚ ਨੱਕ ਟੁੱਟ ਗਿਆ ਸੀ।
ਹੂੰ।
ਹੂੰ, ਤਾਂ ਹੀ ਮਹਿੰਗਾ ਹੋ ਗਿਆ।
ਐ ਨੂੰ ਆ ਮੁੰਡੇ ਦਾ ਐ ਨੂੰ ਬੜਾ ਜਾਂਦਾ ਵਾ ਤੇ ਐ ਨੂੰ ਨਹੀਂ ਜਾਂਦਾ ਇਹ।
ਮਾਸਟਰ ਨੇ ਜਿੱਦਾਂ ਕਬੱਡੀ ਪਾਈ ਤੇ ਮਾਰੀ ਛੱਡ ਤੇ ਚੱਲ ਨੱਕ ਤੇ ਧੀੜੀਆਂ ਵਰਦੀਆਂ।
ਹਾਂ। ਕਿੰਨੇ ਵਾਰੀ?
ਮਾਸਟਰ ਕਿੰਨਾ ਨੇ ਕਬੱਡੀ ਪਾਉਣੀ ਦੱਸਣ ਡਿਆ ਸੀ।
ਹਾਂ। ਹਾਂ।
ਇਹ ਚੰਗੀ ਕਬੱਡੀ ਸਿਖਾਈ ਉਹ ਨਿਸ਼ਾਨੀ ਪੱਕੀ ਦੇ ਖੜੀ।
ਨਹੀਂ ਪਰ ਹੁਣ ਉਹ ਮਨਜੋਤ ਏਦਾਂ ਲਾਗੋਂ ਦੀ ਲੰਘ ਜੇ, ਬਜ਼ੁਰਗ ਹੋ ਗਈ ਉਹ, ਲਾਗੋਂ ਦੀ ਲੰਘ ਜੇ ਉਹਨੇ ਕਹਿਣਾ ਮੰਨਿਆ ਉਹਨੂੰ ਉਸ
ਹੂੰ।
ਅਮਲੀਆ ਅਮਲੀਆ ਕਿਦਾਂ ਮੇਰੀ ਅੱਖਾਂ ਲਾਲ ਦੀਆਂ ਸ਼ੁਰੂ ਤੋਂ ਹੀ, ਉਹਨੇ ਮੇਰਾ
ਵੇਲੇ ਪਛਾਣ।
ਹੂੰ।
ਨਾਮ ਲਈ ਪਾਇਆ ਹੁੰਦਾ ਸੀ।
ਠੀਕ ਹੈ।
ਹੁਣ ਵੀ ਮੱਖਣ ਵੀ ਲਾ ਲੈਂਦੀਆਂ, ਇਹਨੇ ਆਪਣਾ ਖਾਧਾ ਨਾ ਕੋ।
ਹੁਣ ਵੀ ਕਈ ਕਹਿ ਦਿੰਦੇ ਆ
ਹਾਂ
ਹਾਂ।
ਭਲਵਾਨ ਵੀ ਖਾਂਦਾ ਘਰੇ ਕੋ।
ਨਾ ਖਾਂਦਾ
ਆ ਇੱਕ ਦੀਆਂ ਅੱਖਾਂ ਥੋੜੀਆਂ ਨਿੱਕੀਆਂ ਵਾ ਤੇ
ਤੇ ਇਹਦਾ ਹੈ,
ਇੱਕ
ਏਦਾਂ ਬੜਾ ਕਰਦਾ ਏਦਾਂ।
ਇਹਦਾ ਹੈ ਹੀ ਸ਼ੁਰੂ ਤੋਂ ਇਦਾਂ ਦਾ ਹਿਸਾਬ।
ਮੇਰਾ ਅੱਖਾਂ ਲਾ ਲੈਂਦੀਆਂ।
ਇੱਕ ਲੋਕੀ ਇਹ ਵੇਖ ਲੈਂਦੇ ਆ ਨਾ ਵੀ ਇਹ ਮਸਤ ਜਿਹਾ ਰਹਿੰਦਾ,
ਹਾਂ।
ਹੂੰ।
ਤੇ ਇਹਦਾ ਹਿਸਾਬ ਹੀ ਇਦਾਂ ਦਾ, ਸ਼ੁਰੂ ਤੋਂ ਇਦਾਂ ਦਾ ਰਹਿੰਦਾ, ਚੁੱਪਚਾਪ ਜਿਹਾ।
ਆ ਇਹਨੇ ਬਾਅਦ ਏਦਾਂ ਇੱਕ ਵਾਰੀ ਇਹਨੂੰ ਪਤਾ ਨਹੀਂ ਕਿਹੜੀ ਕੁੜੀ ਨੇ ਛੇੜਤਾ ਤੇ ਆਹੋ।
ਜਿਹਨੇ ਰਹਿਣਾ, ਜੇ ਬੋਲਿਆ ਤੇ ਫੇਰ ਹੀ ਬੋਲਣਾ ਕਿਤੇ। ਕੁੜੀ ਨੇ ਮੁੰਡੇ ਕੁੜੀਆਂ ਨੂੰ ਛੇੜਦੇ ਵੇਖੇ, ਇਹਨੂੰ ਕਿਹੜੀ ਕੁੜੀ ਨੇ ਛੇੜਤਾ?
ਨਹੀਂ ਇਹ ਛੋਟਾ ਸੀਗਾ ਨਾ ਕਹਿੰਦੇ, ਤੇ ਇਹ ਏਦਾਂ ਦਾ ਤੁਰਦਾ ਤੇ ਕੁੜੀ ਛੇੜ ਕੇ ਕਹਿੰਦੀ ਏਦਾਂ ਤੁਰਦਾ ਜਿੱਦਾਂ ਗਿੱਲੀਆਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਕੁੜੀ ਨੇ ਭਰਾ ਬਣਾ ਕੇ
ਘਰ ਆ ਕੇ ਮੰਮੀ ਨੂੰ ਕਹਿੰਦਾ ਮੰਮੀ ਕੁੜੀ ਉਹ ਮੈਨੂੰ ਛੇੜਦੀ ਸੀ।
ਹੂੰ।
ਮੰਮੀ ਕਹਿੰਦੀ ਮਰ ਲਿਆ ਹੁਣ ਮੈਨੂੰ ਕੀ ਪਤਾ ਕਿੱਥੇ ਚਲ ਗਈ ਉਹ।
ਹਾਂ ਤੇ ਮੇਰਾ ਸਾਈਕਲ ਫੜਦੀ ਨਹੀਂ ਗਾੜੀਆਂ, ਜਾਣ ਨਹੀਂ ਦੇਣਾ ਤੈਨੂੰ।
ਹੂੰ। ਠੀਕ ਆ।
ਮੈਂ ਬਹੁਤਾ ਹੀ ਭਲਾ ਮਾਨਸ ਸ਼ੁਰੂ ਤੋਂ ਹੀ ਰਿਹਾ, ਮੈਂ ਮਸਤ ਜਿਹਾ ਹੀ ਭਲਾ ਮਾਨਸ,
ਹਾਂ,
ਪਰ ਉਹਨਾਂ ਮੈਂ ਹੈ ਨਹੀਂ ਆ।
ਇਹ ਭਲਾ ਮਾਨਸ ਵੇਖਣ ਨੂੰ ਲੱਗਦਾ।
ਹੈ ਨਹੀਂ ਉਹਦਾ ਇਹਨੇ ਬੋਲਣਾ ਕੁਛ ਨਹੀਂ, ਬੰਦੇ ਦਾ ਐਂ ਸਾਰਾ ਕੁਛ ਨੋਟ ਕਰ ਲੈਣਾ ਤੇ ਮੇਰੇ ਵਰਗੀ ਨੇ ਬੋਲਦੀ ਬੋਲਦੀ ਰਹਿਣਾ ਤੇ ਨੋਟ ਕਿਸੇ ਦਾ ਕੱਖ ਨਹੀਂ ਕਰਨਾ।
ਹੂੰ। ਹੂੰ। ਹੂੰ।
ਉਹ ਬੜਾ ਇੰਨਾ ਹੀ ਇਤਿਹਾਸ
ਉਦਾਂ ਉਦਾਂ ਬਦਮਾਸ਼ ਆ ਪੂਰਾ ਇਹ।
ਆਹ।
ਬਦਮਾਸ਼ੀ ਕਾਹਦੀ ਸਾਡੀ ਭਰਾ,
ਆ ਦੰਦ ਦੂਤਰ ਇਹਨੇ ਰੱਖੇ ਆ ਲੰਮੇ ਲੰਮੇ ਜਿੰਨੇ ਵੀ।
ਉਹ ਔਖੇ ਵੇਲੇ ਵੀ ਕੰਮ ਆਉਂਦੇ ਆ।
ਜਿੱਦਣ ਦਾ ਦਾਤਰ ਲੈ ਗਿਆ ਮੈਨੂੰ ਸੁਪਨਾ ਆਇਆ ਐਡਾ ਭੈੜਾ ਅੰਦਰ ਕੋਈ ਦਾਤਰ ਤੇ ਸਾਰੀ ਰਾਤ ਹੀ ਔਖੀ ਲੰਘੀ। ਮੈਂ ਮੁੰਡੇ ਤੇ ਇਹ ਕਾਹਤੋਂ ਲਿਆਂਦਾ ਸੀਗਾ ਭਲਾ।
ਉਹ ਵਾਲਾਂ ਨੂੰ ਮੈਂ ਇਦਾਂ ਕੇਸ ਨਖਾਰ ਵਾਲੀ ਸਾਬਣ ਵਾਲੀ ਕਰਦੀ ਹੁੰਦੀ ਸੀ ਨਾ।
ਦਾਤਰ ਨੇ
ਏਦਾਂ ਆਦਿ ਉਹ ਜਿਹੜੇ ਤੇਲ ਦੀ ਮਸ਼ਹੂਰੀ ਕਰਦੇ ਆ ਆਦੀਵਾਸੀ
ਆਹੋ ਆਹੋ।
ਹਾਂ
ਏਦਾਂ ਨਾ ਉਹਨਾਂ ਦੇ ਇੱਥੇ ਇੱਥੇ ਤੱਕ ਵਾਲ।
ਹੂੰ।
ਮੇਰੇ ਗਨੂ ਵਾਲੋਂ ਕਾ ਰਾਜ, ਜੜੀ ਬੂਟੀਆਂ ਵਾਲਾ ਤੇਲ।
ਜੜੀ ਬੂਟੀਆਂ ਕਾ ਕਮਾਲ।
ਉਹ ਪਤਾ ਨਹੀਂ ਕਿਹੜਾ ਤੇਲ ਮਸ਼ਹੂਰੀ ਆਉਂਦੀ ਬੜੀ ਆ। ਉਹ ਵਾਧੇ ਹੋਣਗੇ ਸੱਚੀ ਕਿ ਐਵੇਂ ਮਾਰਦੇ ਰਹਿੰਦੇ?
ਵਾਧੇ ਆ
ਨਹੀਂ ਸਾਨੂੰ ਇਹ ਤੇਲ ਕੋਈ ਵੀ ਲਾਵਾਂਗੇ ਆਪਾਂ ਤੇ ਵਾਲ ਵੱਧਦੇ ਆ, ਮਿਹਨਤ ਕਰਾਂਗੇ ਤੇ ਵੱਧਦੇ ਤੇ
ਹੂੰ।
ਝੱਸਾਂਗੇ ਉਹਨੂੰ ਤੇ ਝੱਸਦੇ ਨਹੀਂ ਆਪਾਂ।
ਹੈਗੇ, ਝੱਸਾਂਗੇ ਤੇ ਹਨਾ।
ਹੂੰ।
ਹੁਣ ਮੈਂ ਕਦੀ ਲਾਇਆ ਹੀ ਨਹੀਂ ਆ। ਹੁਣ ਸਮਰੀਤ ਤੇ ਨਿੱਕੀ ਹੁੰਦੀ ਤੇ ਧੌਲੇ ਆ ਗਏ ਸੀਗੇ ਹਨਾ। ਉਹ ਮੈਂ ਘਰੇ ਹੀ ਉਹ ਕੀ ਸੀਗਾ ਸਰੋਂ ਦਾ ਤੇਲ, ਗਿਰੀ ਦਾ ਤੇਲ ਤੇ ਉਹ ਇੱਕ ਅਰੰਡੀ ਦਾ ਤੇਲ ਹੁੰਦਾ ਹੈ,
ਅਰੰਡੀ
ਅਰੰਡੀ ਅਰੰਡੀ।
ਕੈਸਟਰੋਲ ਆਇਲ, ਉਹ ਵਾਲਾ ਤੇਲ ਚਮਚਾ ਚਮਚਾ ਸਾਰਿਆਂ ਦਾ ਪਾ ਕੇ ਤੇ ਉਹਦੇ 'ਚ ਇੱਕ ਗੰਢਾ ਕੱਟ ਕੇ ਨਾ ਚਾਰ ਹਿੱਸੇ ਕਰਕੇ, ਉਹ ਚਾਰ ਪੰਜ ਲਸਣ ਦੀਆਂ ਤੁਲੀਆਂ ਪਾ ਕੇ, ਕੜੀ ਪੱਤਾ ਪਾਇਆ, ਔਲੇ ਪਾਏ, ਇਹਨਾਂ ਚੀਜ਼ਾਂ ਸਾਰਿਆਂ ਨੂੰ ਰਿੰਨ ਕੇ ਨਾ ਜਦੋਂ ਉਹ ਪੂਰੀਆਂ ਕਾਲੀਆਂ ਕਾਲੀਆਂ ਹੋ ਗਈਆਂ ਤੇ ਫਿਰ ਮੈਂ ਪੁਣ ਕੇ ਤੇ ਉਹਦੇ ਰੋਜ਼ ਲਾਉਂਦੀ ਰਹੀ ਹਨਾ।
ਹੂੰ।
ਉਦੋਂ ਉਹਦੇ ਕਟਿੰਗ ਜੀ ਸੀ, ਵਾਲ ਨਹੀਂ ਸੀ ਵੱਧਦੇ ਏਡੇ, ਛੋਟੇ ਜਿਹੇ ਸੀ।
ਹੂੰ
ਫਿਰ ਉਹਨੂੰ ਜਦੋਂ ਨਵਾਉਣਾ ਉਹਦੇ ਸਿਰ ਦੇ ਉਹਨੂੰ ਤੇਲ ਲਾ ਦੇਣਾ, ਫਿਰ ਨਵਾਉਣਾ ਪੈਂਦਾ ਉਹਦੇ ਨਾਲ।
ਤੇ ਮੇਰਾ
ਹੂੰ
ਤੇ ਉਹਦੇ ਵਾਲ ਐ ਮਤਲਬ ਕਾਲੇ ਹੋ ਗਏ, ਪਹਿਲਾਂ ਗੋਲਡਨ ਸੀ ਉਹਦੇ ਵਾਲ।
ਜੂੜਾ ਏਡਾ ਸੀ ਤੇ ਮੇਰਾ ਵੀ ਜੂੜਾ ਏਡਾ ਸੀ, ਦਸਤਾਰ ਨਹੀਂ ਬੱਝੀ ਨਾ ਪੱਗ ਵੱਜਦੀ, ਮੁੜ ਕੇ ਮੈਂ ਸਰਫ ਨਾਲ ਨਹਾਤਾ, ਮੇਰੇ ਵਾਲ ਝੜ ਗਏ।
ਹੂੰ।
ਚਲ ਮੈਂ ਜਾ ਕੇ ਤੇ ਧੋ ਲਿਆ।
ਠੀਕ।
ਓਕੇ ਬਾਏ ਜੀ।
ਓਕੇ ਬਾਏ, ਬਾਅਦ ਚ ਮਿਲਦੇ ਹਾਂ ਤੁਹਾਨੂੰ। ਤੇ ਇੱਧਰ ਬੈਠੀ ਸੁਮਨ ਜੀ, ਆਉਣ ਵਾਲੇ ਕਾਕੇ ਦੀ ਮਾਂ।
ਹਾਂਜੀ।
ਹਾਂ।
ਰੋਟੀ ਖਾਓ।
ਹਾਂ, ਚਲੋ ਠੀਕ ਹੈ ਜੀ, ਫੇਰ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ।